ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਾਣਾਂਗੇ ਫਾਸਫੋਰਸ ਪ੍ਰਾਪਤ ਕਰਨ ਦਾ ਰਾਜ਼, ਫਾਸਫੇਟ ਸੋਲੂਬਲਾਇਜ਼ਿੰਗ ਬੈਕਟੀਰੀਆ PSB। ਬਿਜਾਈ ਦੇ ਸਮੇਂ ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਨੂੰ ਮੁੱਢਲੀ ਖੁਰਾਕ ਨਾਲ ਮਿਲਾਓ ਅਤੇ ਪੂਰੇ ਸੀਜ਼ਨ ਦੌਰਾਨ ਫਾਸਫੋਰਸ ਦਾ ਪੂਰਾ ਲਾਭ ਪ੍ਰਾਪਤ ਕਰੋ। ਫਾਸਫੋਰਸ ਪ੍ਰਾਪਤ ਕਰਨ ਦਾ ਰਾਜ਼ ਇਹ ਕਿਸੇ ਲੁਕੇ ਹੋਏ ਖਜ਼ਾਨੇ ਦੀ ਚਾਬੀ ਪ੍ਰਾਪਤ ਕਰਨ ਵਾਂਗ ਹੈ। ਆਓ ਜਾਣੀਏ ਇਸ ਦੇ ਮੁੱਖ ਕਾਰਨ। ਤੁਹਾਡੇ ਦੁਆਰਾ ਦਿੱਤੇ ਜਾਣ ਵਾਲੇ ਫਾਸਫੋਰਸ ਦਾ 50 ਤੋਂ 60% ਮਿੱਟੀ ਵਿੱਚ ਫਸ ਜਾਂਦਾ ਹੈ, ਜੋ ਪੌਦਿਆਂ ਤੱਕ ਨਹੀਂ ਪਹੁੰਚਦਾ, ਜਿਵੇਂ ਪੈਸੇ ਬਿਨਾਂ ਪਿੰਨ ਦੇ ਬੈਂਕ ਵਿੱਚ ਫਸ ਜਾਂਦੇ ਹਨ। ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਫਸੇ ਹੋਏ ਫਾਸਫੋਰਸ ਨੂੰ ਪੌਦਿਆਂ ਦੇ ਲਈ ਉਪਲਬਧ ਰੂਪ ਵਿੱਚ ਬਦਲਦਾ ਹੈ ਅਤੇ ਮਜ਼ਬੂਤ ਜੜ੍ਹਾਂ ਵਿਕਸਿਤ ਕਰਕੇ ਝਾੜ ਨੂੰ ਵਧਾਉਂਦਾ ਹੈ। ਰਸਾਇਣਿਕ ਖਾਦਾਂ ਤੇ ਨਿਰਭਰਤਾ ਨੂੰ ਘਟਾਉਂਦਾ ਹੈ ਅਤੇ ਲੰਬੇ ਸਮੇਂ ਤੱਕ ਮਿੱਟੀ ਦੀ ਸਿਹਤ ਵਿੱਚ ਸੁਧਾਰ ਕਰਦਾ ਹੈ। ਆਓ ਜਾਣਦੇ ਹਾਂ ਮਿੱਟੀ ਵਿੱਚ ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਲਈ ਨਿਵੇਸ਼ ਦੇ ਲਾਭ। ਸਭ ਤੋਂ ਪਹਿਲਾਂ, ਬਿਜਾਈ ਦੇ ਸਮੇਂ ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਦੀ ਵਰਤੋਂ ਤੇ ਖਰਚ ਬਹੁਤ ਘੱਟ ਹੁੰਦਾ ਹੈ, ਪਰ ਇਸ ਦੇ ਬਹੁਤ ਸਾਰੇ ਫਾਇਦੇ ਹਨ। ਪਹਿਲਾ, ਖਾਦ ਦੀ ਬਚਤ। ਮਿੱਟੀ ਵਿੱਚ ਬੱਝਿਆ ਫਾਸਫੋਰਸ ਪੌਦਿਆਂ ਤੱਕ ਸੁਤੰਤਰ ਰੂਪ ਵਿੱਚ ਪਹੁੰਚਾਉਂਦਾ ਹੈ ਅਤੇ ਰਸਾਇਣਿਕ ਖਾਦਾਂ ਤੇ ਨਿਰਭਰਤਾ ਘਟ ਜਾਂਦੀ ਹੈ। ਨਾ ਸਿਰਫ ਪੈਸੇ ਦੀ ਬਚਤ ਹੁੰਦੀ ਹੈ, ਸਗੋਂ ਮਿੱਟੀ ਦੀ ਸਿਹਤ ਲੰਬੇ ਸਮੇਂ ਲਈ ਸੁਰੱਖਿਅਤ ਰਹਿੰਦੀ ਹੈ। ਆਪਾਂ ਇਸ ਗੱਲ ਨੂੰ ਸਮਝੀਏ, PSB ਹੀ ਹੈ ਮਿੱਟੀ ਦਾ ਸਮਾਰਟ ਬੈਂਕਰ। ਅੱਜ ਅਸੀਂ FarmOji ਦੇ ਫੰਡੇ ਵਿੱਚ ਸਿੱਖਿਆ ਮਿੱਟੀ ਵਿੱਚ ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਮੁਹੱਈਆ ਕਰਾਉਣਾ ਕਿਉਂ ਜ਼ਰੂਰੀ ਹੈ। ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਹੈ ਮਿੱਟੀ ਦਾ ਸਮਾਰਟ ਬੈਂਕਰ, ਜੋ ਬਿਜਾਈ ਵੇਲੇ ਮੁੱਢਲੀ ਖੁਰਾਕ ਦੇਣ ਤੇ ਮਿੱਟੀ ਦੇ ਵਿੱਚ ਫਸਿਆ ਹੋਇਆ ਫਾਸਫੋਰਸ ਖੋਲ੍ਹ ਕੇ ਪੌਦਿਆਂ ਦੇ ਲਈ ਉਪਲਬਧ ਕਰਦਾ ਹੈ, ਜਿਸ ਨਾਲ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ ਅਤੇ ਝਾੜ ਵੀ ਵੱਧਦਾ ਹੈ। ਮਜ਼ਬੂਤ ਜੜ੍ਹਾਂ ਅਤੇ ਵਧੇਰੇ ਉਪਜ। ਜਦੋਂ ਪੌਦਿਆਂ ਨੂੰ ਲੋੜੀਂਦੀ ਫਾਸਫੋਰਸ ਮਿਲਦੀ ਹੈ ਤਾਂ ਜੜ੍ਹਾਂ ਦਾ ਵਿਕਾਸ ਵੱਧਦਾ ਹੈ, ਫਸਲ ਵਧੇਰੇ ਪੌਸ਼ਟਿਕ ਤੱਤ ਸੋਖਦੀ ਹੈ ਤੇ ਝਾੜ ਵੀ ਵੱਧਦਾ ਹੈ। PSB ਦਾ ਅਰਥ ਹੈ ਜੀਵਨ ਲਈ ਮੁਫਤ ਫਾਸਫੋਰਸ। HyFarm ਸੁਝਾਅ: ਫਾਸਫੋਰਸ ਸੋਲੂਬਲਾਇਜ਼ਿੰਗ ਬੈਕਟੀਰੀਆ ਦੇਣ ਤੋਂ ਪਹਿਲਾਂ ਕਿਰਪਾ ਕਰਕੇ HyFarm ਦੇ ਖੇਤੀਬਾੜੀ ਸਲਾਹਕਾਰ ਨਾਲ ਸਲਾਹ ਜ਼ਰੂਰ ਕਰੋ। ਧੰਨਵਾਦ।